ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਬੈਂਗਣ ਦਾ ਭੜਥਾ। ਉਹਦੇ ਲਈ ਆਪਾਂ ਸਭ ਤੋਂ ਪਹਿਲਾਂ ਇੱਕ ਸਟੈਂਡ ਲਵਾਂਗੇ ਜੋ ਕਿ ਆਪਾਂ ਨੂੰ ਸੇਕ ਲਈ ਚਾਹੀਦਾ ਹੈ। ਆਪਾਂ ਇਹਨਾਂ ਨੂੰ ਡਾਇਰੈਕਟ ਇਸ ਫਲੇਮ 'ਤੇ ਨਹੀਂ ਰੱਖ ਸਕਦੇ, ਇਸ ਲਈ ਆਪਾਂ ਇੱਕ ਸਟੈਂਡ ਰੱਖਾਂਗੇ ਜੋ ਗਰਮ ਹੋ ਕੇ ਜਿਸ ਦਾ ਸਿੱਧਾ ਸੇਕ ਆਪਣੇ ਬੈਂਗਣ ਉੱਪਰ ਜਾਵੇਗਾ। ਤੇ ਫਿਰ ਹੁਣ ਆਪਾਂ ਬੈਂਗਣ ਨੂੰ ਗਰੀਸ ਜਿਹਾ ਕਰਕੇ ਆਇਲ ਦੇ ਨਾਲ ਤੇ ਆਪਾਂ ਇਹਨਾਂ ਇਸ ਸਟੈਂਡ ਉੱਪਰ ਰੱਖ ਦੇਵਾਂਗੇ। ਅੱਜ ਕੱਲ੍ਹ ਭੜਥਾ ਬਣਾਉਣ ਲਈ ਕਈ ਹੋਰ ਵੀ ਤਰੀਕੇ ਚੱਲਦੇ ਨੇ, ਜਿੱਦਾਂ ਕਿ ਕੱਟ ਕੇ ਉਬਾਲ ਲੈਂਦੇ ਨੇ ਜਾਂ ਮਾਈਕ੍ਰੋਵੇਵ ਕਰ ਲੈਂਦੇ ਨੇ, ਪਰ ਆਪਾਂ ਦੇਸੀ ਸਟਾਈਲ ਵਿੱਚ ਹੀ ਇਹਨਾਂ ਨੂੰ ਭੁੰਨਾਂਗੇ। ਅਤੇ ਥੋੜ੍ਹਾ ਜਿਹਾ ਤੇਲ ਲਗਾ ਕੇ ਹੁਣ ਆਪਾਂ ਇਹਨਾਂ ਨੂੰ ਸੇਕ ਉੱਤੇ ਰੱਖ ਦਿੰਦੇ ਹਾਂ ਤੇ ਥੋੜ੍ਹੇ ਟਾਈਮ ਬਾਅਦ ਆਪਾਂ ਪਾਸਾ ਪਲਟਾਉਂਦੇ ਰਵਾਂਗੇ ਤਾਂ ਜੋ ਇਹ ਚਾਰੇ ਸਾਈਡਾਂ ਤੋਂ ਚੰਗੀ ਤਰ੍ਹਾਂ ਭੁੱਜ ਜਾਣ। ਭੜਥੇ ਵਿੱਚ ਪਾਉਣ ਲਈ ਅਸੀਂ ਪਿਆਜ਼, ਟਮਾਟਰ, ਅਦਰਕ, ਲਸਣ, ਹਰੀਆਂ ਮਿਰਚਾਂ, ਧਨੀਆ ਬਰੀਕ ਕੱਟ ਲਵਾਂਗੇ। ਅਦਰਕ ਅਤੇ ਲਸਣ ਅਸੀਂ ਇੱਥੇ ਘੱਟ ਹੀ ਪਾ ਰਹੇ ਹਾਂ ਗਰਮੀ ਕਰਕੇ। ਬੈਂਗਣ ਵੀ ਸਾਡੇ ਚਾਰੇ ਸਾਈਡਾਂ ਤੋਂ ਭੁੱਜ ਗਏ ਨੇ, ਚੰਗੀ ਤਰ੍ਹਾਂ ਇਹਨਾਂ ਨੂੰ ਸੇਕ ਲੱਗ ਚੁੱਕਿਆ ਹੈ। ਬਸ ਥੋੜ੍ਹਾ ਬਹੁਤਾ ਕੱਚੇ ਨੇ ਤੇ ਆਪਾਂ ਥੋੜ੍ਹਾ ਜਿਹਾ 2-4 ਮਿੰਟ ਹੋਰ ਸੇਕ ਲਵਾਵਾਂਗੇ। ਬੈਂਗਣ ਆਪਣੇ ਭੁੱਜ ਚੁੱਕੇ ਨੇ। ਹੁਣ ਆਪਾਂ ਪੈਨ ਵਿੱਚ 2 ਚਮਚ ਸਰ੍ਹੋਂ ਦੇ ਤੇਲ ਲਵਾਂਗੇ ਤੇ ਉਸ ਵਿੱਚ ਜੀਰਾ ਤੇ ਸਾਬਤ ਧਨੀਆ ਪਾ ਲਵਾਂਗੇ। ਸਾਬਤ ਧਨੀਆ ਆਪਸ਼ਨਲ ਹੈ, ਜੇ ਤੁਸੀਂ ਪਾਊਡਰ ਪਾਉਣਾ ਚਾਹੁੰਦੇ ਹੋ ਪਾਊਡਰ ਪਾ ਸਕਦੇ ਹੋ, ਤੇ ਮੈਂ ਸਾਬਤ ਧਨੀਆ ਹੀ ਪਾਇਆ ਹੈ। ਤੇ ਹੁਣ ਆਪਾਂ ਇਸ ਨੂੰ ਥੋੜ੍ਹਾ ਜਿਹਾ ਰੋਸਟਡ ਕਰ ਲਵਾਂਗੇ। ਜੀਰਾ ਫਰਾਈ ਹੋਣ ਤੋਂ ਬਾਅਦ ਆਪਾਂ ਹੁਣ ਇਸ ਵਿੱਚ ਥੋੜ੍ਹੀ ਜਿਹੀ ਹਿੰਗ ਪਾਵਾਂਗੇ। ਇਹ ਵੀ ਆਪਸ਼ਨਲ ਹੈ, ਜੇ ਤੁਸੀਂ ਪਾਉਣੀ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਬਿਲਕੁਲ ਇੱਕ ਪਿੰਚ ਹੀ ਆਪਾਂ ਪਾਉਣੀ ਹੈ। ਹੁਣ ਆਪਾਂ ਲਸਣ, ਅਦਰਕ, ਹਰੀਆਂ ਮਿਰਚਾਂ ਪਾ ਕੇ ਇਸ ਨੂੰ ਥੋੜ੍ਹਾ ਜਿਹਾ ਫਰਾਈ ਕਰਾਂਗੇ। ਹਰੀਆਂ ਮਿਰਚਾਂ ਵੀ ਆਪਾਂ ਪਾ ਹੀ ਲਵਾਂਗੇ, ਬਸ ਇਹਨਾਂ ਨੂੰ ਬਿਲਕੁਲ ਥੋੜ੍ਹਾ ਜਿਹਾ ਸੇਕ ਲਵਾਵਾਂਗੇ।
ਲਸਣ, ਅਦਰਕ, ਹਰੀ ਮਿਰਚ ਅਤੇ ਸਾਬਤ ਲਾਲ ਮਿਰਚ, ਅਸੀਂ ਇਹਨਾਂ ਸਾਰਿਆਂ ਨੂੰ 1 ਮਿੰਟ ਲਈ ਫਰਾਈ ਕਰਾਂਗੇ ਅਤੇ 1 ਮਿੰਟ ਫਰਾਈ ਕਰਨ ਤੋਂ ਬਾਅਦ ਹੁਣ ਅਸੀਂ ਇਸ ਵਿੱਚ ਨਾਲ ਲੱਗਦੇ ਹੀ ਪਿਆਜ਼ ਪਾ ਦੇਵਾਂਗੇ ਅਤੇ ਪਿਆਜ਼ ਨੂੰ ਅਸੀਂ ਗੋਲਡਨ ਹੋਣ ਤੱਕ ਭੁੰਨਾਂਗੇ ਤੇ ਵਿੱਚ ਵਿੱਚ ਹਿਲਾਉਂਦੇ ਵੀ ਰਵਾਂਗੇ। ਬੈਂਗਣ ਸਾਡੇ ਠੰਡੇ ਹੋ ਗਏ ਨੇ ਤੇ ਹੁਣ ਅਸੀਂ ਇਸ ਦਾ ਛਿਲਕਾ ਉਤਾਰ ਦੇਵਾਂਗੇ ਤੇ ਛਿਲਕਾ ਉਤਾਰਦੇ ਸਮੇਂ ਇਸ ਵਿੱਚੋਂ ਪਾਣੀ ਨਿਕਲਦਾ ਹੈ, ਉਹ ਪਾਣੀ ਅਸੀਂ ਡੋਲ੍ਹਣਾ ਨਹੀਂ ਹੈ ਤੇ ਉਸ ਨੂੰ ਵੀ ਅਸੀਂ ਵਿੱਚ ਹੀ ਯੂਜ਼ ਕਰਾਂਗੇ। ਮਸਾਲੇ ਵਿੱਚ ਪਾਉਣ ਸਮੇਂ ਆਪਾਂ ਇਹਨਾਂ ਨੂੰ ਕੱਟ ਕੇ ਜਾਂ ਇੱਦਾਂ ਹੱਥ ਨਾਲ ਤੋੜ ਕੇ ਵੀ ਪਾ ਸਕਦੇ ਹਾਂ ਤੇ ਪਾਣੀ ਵੀ ਆਪਾਂ ਯੂਜ਼ ਕਰਾਂਗੇ। ਹੁਣ ਦੂਸਰੀ ਸਾਈਡ ਸਾਡਾ ਤੜਕਾ ਬਣ ਕੇ ਤਿਆਰ ਹੈ ਤੇ ਹੁਣ ਅਸੀਂ ਇਸ ਵਿੱਚ ਜੋ ਬੈਂਗਣ ਭੁੰਨੇ ਸਨ, ਉਹ ਪਾ ਦੇਵਾਂਗੇ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਤੇ ਪਾਣੀ ਵੀ ਅਸੀਂ ਵਿੱਚ ਹੀ ਯੂਜ਼ ਕਰ ਦਿੱਤਾ ਹੈ, ਉਸ ਨੂੰ ਵੀ ਅਸੀਂ ਨਹੀਂ ਡੋਲ੍ਹਣਾ ਕਿਉਂਕਿ ਉਹ ਪਾਣੀ ਕੋਈ ਆਮ ਪਾਣੀ ਨਹੀਂ ਹੈ, ਇਸ ਵਿੱਚੋਂ ਹੀ ਨਿਕਲਿਆ ਹੋਇਆ, ਬੈਂਗਣਾਂ ਵਿੱਚੋਂ ਹੀ ਨਿਕਲਿਆ ਹੋਇਆ ਹੈ। ਹੁਣ ਆਪਾਂ ਇਸ ਨੂੰ ਪਕਾਵਾਂਗੇ। 2 ਤੋਂ 4 ਮਿੰਟ ਤੱਕ ਇਹ ਪੱਕ ਕੇ ਬਿਲਕੁਲ ਤਿਆਰ ਹੋ ਜਾਵੇਗਾ ਤੇ ਅਸੀਂ ਇਸ ਨੂੰ ਕੜਛੀ ਮਾਰ ਕੇ ਹਿਲਾਉਂਦੇ ਹੋਏ ਪਕਾਉਣਾ ਹੈ ਤਾਂ ਜੋ ਇਹ ਥੱਲੇ ਨਾ ਲੱਗ ਜਾਵੇ, ਸੜ ਨਾ ਜਾਵੇ। ਤੇ ਜਦੋਂ ਇਸ ਦਾ ਬੈਂਗਣ ਦਾ ਪੂਰੀ ਤਰ੍ਹਾਂ ਕੱਚਾਪਣ ਖਤਮ ਹੋ ਗਿਆ ਤਾਂ ਅਸੀਂ ਇਸ ਵਿੱਚ ਲਾਸਟ ਤੇ ਟਮਾਟਰ ਪਾ ਦੇਵਾਂਗੇ ਤੇ ਫਿਰ ਅਸੀਂ ਟਮਾਟਰ ਵੀ 1-2 ਮਿੰਟ ਲਈ ਚੰਗੀ ਤਰ੍ਹਾਂ ਪਕਾ ਲਵਾਂਗੇ। ਟਮਾਟਰ ਨੂੰ ਪੱਕ ਜਾਣ ਤੋਂ ਬਾਅਦ ਬਸ ਆਪਣਾ ਭੜਥਾ ਬਣ ਕੇ ਤਿਆਰ ਹੋ ਜਾਵੇਗਾ। ਤੇ ਇਸ ਵਿੱਚ ਆਪਾਂ ਲਾਲ ਮਿਰਚ ਬਿਲਕੁਲ ਵੀ ਐਡ ਨਹੀਂ ਕੀਤੀ ਤੇ ਨਾ ਹੀ ਆਪਾਂ ਇਸ ਵਿੱਚ ਹਲਦੀ ਪਾਈ ਹੈ, ਇੱਕ ਨਮਕ ਪਾਇਆ ਹੈ ਜੋ ਕਿ ਆਪਾਂ ਤੜਕੇ ਵਿੱਚ ਹੀ ਪਾ ਲਿਆ ਸੀ ਤੇ ਹਰੀਆਂ ਮਿਰਚਾਂ ਯੂਜ਼ ਕੀਤੀਆਂ ਨੇ। ਇਸ ਦਾ ਜਿੰਨਾ ਵੀ ਕਲਰ ਆਵੇਗਾ, ਉਹ ਟਮਾਟਰ ਦੇ ਕਲਰ ਨਾਲ ਹੀ ਆਵੇਗਾ। ਜੇ ਤੁਸੀਂ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਪਰ ਮੈਂ ਲਾਲ ਮਿਰਚ ਯੂਜ਼ ਨਹੀਂ ਕਰਦੀ।
ਇਸ ਲਈ ਆਪਾਂ ਲਾਲ ਮਿਰਚ ਨਹੀਂ ਪਾਈ ਤੇ ਭੜਥੇ ਵਿੱਚ ਹਲਦੀ ਦਾ ਯੂਜ਼ ਨਹੀਂ ਹੁੰਦਾ, ਇਸ ਕਰਕੇ ਹਲਦੀ ਵੀ ਨਹੀਂ ਪਾਈ। ਤੇ ਹੁਣ ਆਪਾਂ ਇਸ ਵਿੱਚ ਧਨੀਆ ਪਾ ਦਿੱਤਾ ਹੈ ਤੇ ਆਪਣਾ ਭੜਥਾ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇਸ ਨੂੰ ਟਰਾਈ ਕਰਨਾ, ਬਣਾ ਕੇ ਦੇਖਣਾ ਤੇ ਮੈਨੂੰ ਦੱਸਣਾ ਕਿ ਕਿਸ ਤਰ੍ਹਾਂ ਬਣਿਆ ਹੈ। ਬੈਂਗਣ ਦੇ ਭੜਥੇ ਨੂੰ ਰੋਟੀ, ਪੂਰੀ, ਪਰਾਠਾ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਅਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਸ਼ੇਅਰ ਕਰਨਾ, ਲਾਈਕ ਕਰਨਾ ਤੇ ਸੋਹਣੇ ਸੋਹਣੇ ਕਮੈਂਟਸ ਕਰਕੇ ਦੱਸਣਾ ਕਿ ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਰੈਸਪੀ। ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਧੰਨਵਾਦ, ਬਾਏ ਬਾਏ।